ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਅੱਜ ਅਸੀਂ ਖੜੇ ਆਂਗੇ ਪਿੰਡ ਉਗਰਾਹਾਂ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਪੂਰੀ ਪਿੰਡ ਦੀ ਇਕਾਈ ਸਾਰੀ ਇਕੱਤਰ ਹੋਈ ਹੈਗੀ ਤੇ ਅੱਜ ਅਰਥੀ ਫੂਕੀ ਜਾ ਰਹੀ ਹੈਗੀ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਮਸਲਾ ਕੀ ਸੀ। ਹਾਂਜੀ ਪ੍ਰਧਾਨ ਜੀ, ਇਹ ਕੀ ਕਾਰਨ ਹੈ ਜੀ, ਇਹ ਮਾੜਾ ਦੱਸੋਗੇ ਜੀ?
ਅਸੀਂ ਪੰਜ ਤਰੀਕ ਨੂੰ ਧਰਨਾ ਦੇਣਾ ਸੀ ਚੰਡੀਗੜ੍ਹ, ਉਹਦੀ ਤਿਆਰੀ ਦੇ ਵਿੱਚ ਅਸੀਂ ਸਮਾਨ ਆਪਦਾ ਤਿਆਰ ਕਰ ਲਿਆ ਸੀ ਸਾਰਾ, ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੇ ਤਿੰਨ ਤਰੀਕ ਨੂੰ ਮੀਟਿੰਗ ਰੱਖ ਲਈ। ਉਹ ਤਿੰਨ ਤਰੀਕ ਨੂੰ ਮੀਟਿੰਗ ਰੱਖੀ ਹੋਈ ਕਿਸਾਨਾਂ ਨਾਲ, ਤੇ ਉਹ ਮੀਟਿੰਗ ਦੇ ਵਿੱਚ ਆ ਗਿਆ, ਬੈਠਿਆ, ਗੱਲਾਂ ਬਾਤਾਂ ਹੋਈਆਂ ਤੇ ਅੱਠ ਕੁ ਮੰਗਾਂ ਉਹਨੇ ਮੰਨੀਆਂ।
ਕਿਸਾਨਾਂ ਨਾਲ ਜੀ,
ਅੱਠ ਕੁ ਮੰਗਾਂ ਮੰਨ ਕੇ ਉਦੋਂ ਬਾਅਦ ਉਹ ਮੀਟਿੰਗ ਦੇ ਵਿੱਚੋਂ ਭੱਜ ਗਿਆ, ਇਹ ਕਹਿ ਕੇ ਕਿ ਕਹਿੰਦਾ ਜਿਹੜਾ ਕੁਝ ਕਰਨਾ ਤੁਸੀਂ ਕਰ ਲਓ। ਇੱਥੋਂ ਦੇ ਅਸੀਂ ਸਾਰੇ ਪ੍ਰਧਾਨ ਮੰਤਰੀਆਂ ਨੂੰ ਵੀ ਤੇ ਮੁੱਖ ਮੰਤਰੀਆਂ ਨੂੰ ਵੀ ਇਹ ਚੈਲੰਜ ਕਰਦੇ ਹਾਂ ਕਿ ਇਸ ਲ- ਤਰ੍ਹਾਂ ਭੱਜੇ ਤੋਂ ਨਹੀਂ ਸਰਨਾ, ਜਿਹੜੀਆਂ ਜਨਤਾ ਦੀਆਂ ਮੰਗਾਂ ਨੇ ਉਹ ਮੰਗਾਂ ਦਿੱਤੇ ਬਿਨਾਂ ਇਹ ਸਰਨਾ ਨਹੀਂ ਤੁਹਾਡਾ, ਇਸ ਤਰ੍ਹਾਂ ਇਹ ਮੰਗਾਂ ਦੇਣੀਆਂ ਪੈਣਗੀਆਂ। ਪਰ ਇੱਥੋਂ ਦਾ ਮੁੱਖ ਮੰਤਰੀ, ਇੱਥੋਂ ਦੇ ਮੰਤਰੀ ਇੰਨੇ ਭ੍ਰਿਸ਼ਟ ਹੋ ਚੁੱਕੇ ਨੇ, ਏਡੇ ਘਟਾਲੇ ਕਰਦੇ ਨੇ ਭਰਾਵੋ ਪੈਸਾ ਜਨਤਾ ਦਾ, ਤੇ ਆਪਾਂ ਇਹ ਆਪਾਂ ਨੂੰ ਲੁੱਟੀ ਜਾਂਦੇ ਨੇ ਭਰਾਵੋ। ਜਦੋਂ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਆਪਣਾ ਇੱਕ ਡਾਲਰ ਹੁੰਦਾ ਅਮਰੀਕਾ ਦੇ ਤੇਰਾਂ ਡਾਲਰ ਤੇ ਤੇਰਾਂ। ਭਾਰਤ ਨੂੰ ਐਵੇਂ ਨਹੀਂ ਕਿਹਾ ਗਿਆ ਸੋਨੇ ਦੀ ਚਿੜੀ। ਇਸ ਕਰਕੇ ਇਹਨਾਂ ਨੇ ਅੱਜ ਇਹ ਲੋਹੇ ਦਾ ਪੰਜਾਬ ਤੇ ਲੋਹੇ ਦਾ ਭਾਰਤ ਬਣਾਤਾ। ਇਹ ਪਹਿਲਾਂ ਲੁੱਟ ਕੇ ਸਾਨੂੰ ਅੰਗਰੇਜ਼ ਲੈ ਗਏ ਭਰਾਵੋ, ਉਦੋਂ ਬਾਅਦ ਇਹ ਕਾਲੇ ਅੰਗਰੇਜ਼ਾਂ ਨੂੰ ਸੁਭਾ ਗਏ। ਇਹ ਕਾਲੇ ਅੰਗਰੇਜ਼ਾਂ ਨੇ ਸਾਡਾ ਪੰਜਾਬ ਤੇ ਸਾਰਾ ਭਾਰਤ ਖਾ ਲਿਆ ਭਰਾਵੋ ਲੁੱਟ ਕੇ। ਇਹ ਕੋਈ ਰਾਜ ਨਹੀਂ ਕਰਦੇ, ਇਹ ਲੋਕਾਂ ਦੇ ਉੱਤੇ ਰਾਜ ਐ ਕਰਦੇ ਨੇ ਡੰਡੇ ਨਾਲ ਤੇ ਲੁੱਟਦੇ ਨੇ ਇਸ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ। ਇਸ ਕਰਕੇ ਪੁਲਿਸ ਨੂੰ ਆਪਦਾ ਲਾ ਕੇ ਲਾਰੇ ਸਾਡੇ ਜਨਤਾ ਨਾਲ ਲੜਾਉਂਦੇ ਨੇ ਭਰਾਵੋ। ਉਹ ਵੀ ਸਾਡੀ ਮੁੰਡੇ ਨੇ ਜਿਹੜੇ ਪੁਲਿਸ ਵਾਲੇ ਨੇ, ਇਹ ਜਨਤਾ ਨੂੰ ਗੁੰਮਰਾਹ ਕਰਕੇ ਆਪ ਇੱਥੇ ਲਟੇਰਾ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ ਇੱਥੇ ਸਾਰੀਆਂ, ਇਹ ਲੁੱਟਦੀਆਂ ਨੇ ਪੰਜਾਬ ਨੂੰ ਭਰਾਵੋ। ਇਸ ਕਰਕੇ ਸਾਡਾ ਇਹ ਧਰਨਾ ਰੱਖਿਆ ਹੋਇਆ ਸੀ ਪੰਜ ਤਰੀਕ ਦਾ। ਪ੍ਰਧਾਨ ਸੀ ਜਿਹੜਾ, ਉਹਨੇ ਸਾਰੀਆਂ ਉਹਦੀਆਂ ਪਰਤਾਂ ਖੋਲਤੀਆਂ ਵੀ ਪਹਿਲਾਂ ਪੈਂਤੀ ਲੱਖ ਮੇਰੇ ਨਾਲ ਕਰਿਆ ਤੀ ਤੇ ਉਦੋਂ ਬਾਅਦ ਪਚਵੰਜਾ ਲੱਖ ਰੁਪਈਆ ਹੋਰ ਕਿਸੇ ਨਾਲ ਕਰ ਲਿਆ। ਉਹ ਤੇ ਬਹੁਤ ਚਰਚਾ ਹੋਈ ਹੈ ਭਰਾਵੋ। ਮੈਂ ਤਾਂ ਇਹ ਕਹਿਣਾ, ਜਿਹੜਾ ਪੈਂਤੀ ਲੱਖ ਵਾਲਾ ਹੈ, ਨਾਲੇ ਉਹ, ਨਾਲੇ ਪਚਵੰਜਾ ਲੱਖ ਵਾਲਾ ਉਹ, ਨਾਲੇ ਭਰਾ ਜਾਂ ਜਿਹੜੀ ਮੰਤਰੀ, ਇਹਨਾਂ ਨੂੰ ਸਾਰਿਆਂ ਨੂੰ ਜੇਲ੍ਹ 'ਚ ਦੇਣਾ ਚਾਹੀਦਾ ਭਰਾਵੋ। ਇਹ ਐਡੀਆਂ ਐਡੀਆਂ ਰਿਸ਼ਵਤਾਂ ਦਿੰਦੇ ਨੇ ਤੇ ਮੰਤਰੀ ਗਾਹਾਂ ਲੈਂਦੇ ਨੇ। ਇਸ ਕਰਕੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਮੁੱਖ ਮੰਤਰੀ ਦਾ। ਤੇ ਜਿਹੜਾ ਮੀਟਿੰਗ ਚੋਂ ਭੱਜ ਕੇ ਗਿਆ ਭਰਾਵੋ ਆਕੜ ਕੇ, ਇਹ ਵੀ ਕਹਿ ਕੇ ਗਿਆ ਜਾਂਦਾ ਜਾਂਦਾ ਕਿ ਜਿਹੜਾ ਤੁਸੀਂ ਕਰ ਰਹੇ ਕਰ ਲਓ, ਇਹ ਵੀ ਕਹਿ ਗਿਆ ਜਾਂਦਾ ਜਾਂਦਾ। ਤੇ ਇਸ ਕਰਕੇ ਅਸੀਂ ਤੜਕੀ ਇਹਨਾਂ ਨੇ ਪੁਲਿਸ ਦੀਆਂ ਰੇੜਾਂ ਪਿੰਡਾਂ ਦੇ ਵਿੱਚ ਪਹੁੰਚਾਤੀਆਂ। ਉਹ ਰੇੜਾਂ ਚੋਂ ਕਈ ਬੰਦੇ ਚੱਕੇ ਨੇ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ। ਤੇ ਇਸ ਦਾ ਅਸੀਂ ਵਿਰੋਧ ਦੇ ਵਿੱਚ ਅੱਜ ਉਸ ਮੁੱਖ ਮੰਤਰੀ ਦੀ ਅਰਥੀ ਪਿੰਡੀ ਪਿੰਡੀ ਫੂਕ ਰਹੇ ਹਾਂ। ਇਸ ਕਰਕੇ ਅਸੀਂ ਉਹਦੇ ਵਿਰੋਧ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਇੱਥੋਂ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇੱਥੇ ਦੇ ਭ੍ਰਿਸ਼ਟ ਮੰਤਰੀ ਮੁਰਦਾਬਾਦ, ਇੱਥੋਂ ਦੇ ਭ੍ਰਿਸ਼ਟ ਮੰਤਰੀ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਕੇਂਦਰ ਦੀ ਸਰਕਾਰ ਮੁਰਦਾਬਾਦ, ਕੇਂਦਰ ਦੀ ਸਰਕਾਰ ਮੁਰਦਾਬਾਦ। ਅੱਜ ਅਸੀਂ ਇਸ ਰੋਸ ਦੇ ਵਿੱਚ ਇਹ ਅਰਥੀਆਂ ਪਿੰਡੀ ਪਿੰਡੀ ਸਾੜ ਰਹੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਲੋ।